ਤੁਸੀਂ ਸਭ ਜਾਣਦੇ ਹੋ ਕਿ ਦੇਸ਼ ਦੀ ਰਾਜਨੀਤੀ 'ਚ ਪਹਿਲੀ ਇਕਲੌਤੀ ਪਾਰਟੀ, ਪਹਿਲੀ ਅਤੇ ਇਕਲੌਤੀ ਪਾਰਟੀ ਆਮ ਆਦਮੀ ਪਾਰਟੀ, ਜੋ ਕਿਸੇ ਇਲੈਕਸ਼ਨ ਦੇ ਵਿੱਚ ਗਈ ਐਜੂਕੇਸ਼ਨ ਦਾ ਏਜੰਡਾ ਲੈ ਕੇ, ਜਿਹਨੇ ਜਾ ਕੇ ਲੋਕਾਂ ਨੂੰ ਇਹ ਕਿਹਾ ਕਿ ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ, ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਦਿਓ ਅਰਵਿੰਦ ਕੇਜਰੀਵਾਲ ਜੀ ਨੂੰ, ਇੱਕ ਮੌਕਾ ਦਿਓ ਮਾਨ ਸਾਹਿਬ ਨੂੰ, ਅਸੀਂ ਸਰਕਾਰੀ ਸਕੂਲ ਤੇ ਹਸਪਤਾਲ ਠੀਕ ਕਰਾਂਗੇ। ਮੈਨੂੰ ਮੈਨੂੰ ਨਹੀਂ ਧਿਆਨ ਆਉਂਦਾ ਕਿ ਕਦੀ ਵੀ ਕੋਈ ਰਾਜਨੀਤਿਕ ਪਾਰਟੀ ਨੇ ਸੋਚਿਆ ਹੋਵੇ। ਹਰ ਪਾਰਟੀ ਦਾ ਕੋਈ ਆਪਣਾ ਏਜੰਡਾ ਹੈ, ਪਰ ਪਹਿਲੀ ਪਾਰਟੀ ਸੀ। ਤੇ ਪੰਜਾਬੀ ਦੇਖੋ ਕਿੰਨੇ ਅਗਾਂਹ ਵਧੂ ਸੋਚ ਵਾਲੇ ਹੈ। ਪੰਜਾਬੀਆਂ ਨੇ ਬਾਨਵੇਂ ਸੀਟਾਂ ਦੇ ਦਿੱਤੀਆਂ। ਅੱਜ ਤੱਕ ਬਾਨਵੇਂ ਸੀਟਾਂ ਕਦੀ ਕਿਸੇ ਪਾਰਟੀ ਨੂੰ ਨਹੀਂ ਦਿੱਤੀਆਂ। ਦੀਆਂ ਨੌਕਰੀਆਂ ਦੇਤੀਆਂ, ਪਰ ਹਾਂ, ਪਚਵੰਜਾ ਹਜ਼ਾਰ is not enough. ਹਰ ਬੱਚੇ ਨੂੰ ਰੋਜ਼ਗਾਰ ਚਾਹੀਦਾ ਹੈ। ਅੱਜ ਉਹ ਵਿਹਲਾ ਬੈਠਾ ਪਿੰਡਾਂ 'ਚ, ਕਿਉਂਕਿ ਉਹਨੂੰ ਕਦੀ ਦਿਖਾਇਆ ਹੀ ਨਹੀਂ, ਉਹਦਾ ਡੋਮੇਨ ਉੱਥੇ ਤੱਕ ਹੀ ਸੀਮਿਤ ਕਰ ਦਿੱਤਾ, ਉਹਨੂੰ ਪਤਾ ਹੀ ਨਹੀਂ, ਉਹਨੂੰ ਸਮਝ ਹੀ ਨਹੀਂ ਆਉਂਦੀ ਕਿ ਅੱਛਾ ਯਾਰ, ਮੈਂ ਕਿਵੇਂ ਕਰ ਸਕਦਾ, ਕੀ ਹੋ ਸਕਦਾ। ਅੱਜ ਅੱਜ ਸਾਨੂੰ ਲੋੜ ਹੈ ਕਿ ਅਸੀਂ ਉਸ ਇੱਕ ਏਦਾਂ ਦਾ ਇਤਿਹਾਸਿਕ ਦਿਨ ਹੈ, ਗਿਆਰਵੀਂ ਚ ਪੜ੍ਹਦੇ ਹਰ ਬੱਚੇ ਨੂੰ ਹੁਣ ਉਸਦੇ ਮਾਈਂਡ 'ਚ ਸਿਰਫ ਆਪਾਂ ਇੰਜੈਕਟ ਕਰਨਾ ਐਂਟਰਪ੍ਰੀਨਰਸ਼ਿਪ, ਤੇ ਬਸ ਇੱਕ ਵਾਰੀ ਉਹਨੂੰ ਉਹ ਜਾਗ ਲਗਾਉਣ ਦੀ ਲੋੜ ਹੈ। ਉਸ ਤੋਂ ਬਾਅਦ ਆਪਣੇ ਆਪ ਉਹਦਾ ਦਿਮਾਗ ਫਿਰ ਉਹ ਹਰ ਚੀਜ਼ ਦੇਖੂਗਾ ਨਾ। ਫਿਰ ਜਦੋਂ ਆਪਣੇ ਉਹ ਪਿੰਡੋਂ ਬਾਹਰ ਨਿਕਲੂਗਾ, ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਫੂਡ ਸਟਾਲ ਦੇ ਉੱਤੇ, ਕਿਸੇ ਵੀ ਜਗ੍ਹਾ, ਹਰ ਜਗ੍ਹਾ ਜਦੋਂ ਜਾਊਗਾ ਨਾ, ਉਹਦਾ ਦਿਮਾਗ ਇਹੀ ਚੱਲੂਗਾ, ਅੱਛਾ, ਇਹਦਾ ਕੀ।